ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਮੁਕਾਬਲਾ ਕੀਤਾ ਗਿਆ ਸੀਗਾ। ਸ਼ਾਇਦ ਇਸੇ ਕਰਕੇ ਅਸੀਂ ਸੂਰਮੇ ਕਹਿੰਦੇ ਹਾਂ, ਸ਼ਾਇਦ ਇਸੇ ਕਰਕੇ ਕਿ ਐਡੀ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਉਹ ਸੀਸ ਝੁਕਾਉਂਦੀ ਹੈ। ਉਹ ਵੀ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਟੈਕਸ ਦੀ ਵਸੂਲੀ ਕੀਤੀ ਜਾਂਦੀ ਸੀਗੀ। ਬੜਾ ਵਧੀਆ ਇਤਿਹਾਸ ਹੈ, ਬੜਾ ਵੱਡਾ ਇਤਿਹਾਸ ਹੈ।
ਤੇ ਇਤਿਹਾਸ ਪੜ੍ਹਨ ਕਰਕੇ ਹੀ ਹੁਣ ਆਪਾਂ ਜੇ ਇਕੱਲੇ ਵੀ ਕਿਤੇ ਅੜਨਾ ਪੈ ਜੇ ਤੇ ਅੜ ਜਾਏ, ਕਿਉਂਕਿ ਸਾਡੇ ਦੋ ਅੜ ਗਏ ਤੇ ਜੇ ਮੰਨ ਲਓ ਅਸੀਂ ਦਸ ਜਾਣੇ ਆ ਤੇ
ਤੇ ਵੈਸੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਸਵਾ ਲੱਖ ਸੇ ਏਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ।
ਬਿਲਕੁਲ ਜੀ। ਆ ਆ ਜਿਵੇਂ ਰਾਹ ਦੇ ਵਿੱਚੋਂ ਮੁਗਲ ਹਕਾਮ ਜਿਹੜੇ ਲੰਘ ਰਹੇ ਸਨ ਤੇ ਤਦੋਂ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਟੈਕਸ ਮੰਗਦੇ ਹੋਏ ਤੇ ਇਹ ਟੈਕਸ ਭਰਦੇ ਹੋਏ ਝੁੱਕ ਕਰਕੇ, ਕਿਉਂਕਿ ਹੱਥ ਦੇ ਵਿੱਚ ਨਹੀਂ ਸੀ, ਉਹ ਕਹਿੰਦੇ ਥੱਲੇ ਨਾਲੇ ਨੱਕ ਦਾ ਲਕੀਰਾਂ ਕਢਾਉਂਦੇ ਸੀ, ਨਾਲੇ ਕਹਿੰਦੇ ਵੀ ਠਾਂ ਹੋ ਕੇ ਇੱਥੇ ਰੱਖੋ।
ਹੂੰ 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 ਅੱਛਾ ਜੀ।
ਇਹ ਇਤਿਹਾਸ ਦੇ ਵਿੱਚ ਵੀ ਆਉਂਦਾ ਕਿ ਜੋ ਥੱਲੇ ਪੈਸਾ ਰਖਾਉਂਦੇ ਸਨ ਸਿਰ 'ਚ, ਨਾਲੇ ਉਹਨਾਂ ਦਾ ਸਿਰ ਝੁਕਦਾ ਸੀ ਤੇ ਨਾਲੇ ਲੱਕ ਨਾਲ ਲਕੀਰਾਂ ਕਢਾਇਆ ਕਰਦੇ ਸਨ।
ਹੂੰ ਕਿਆ ਬਾਤ,
ਤੇ ਇਹ ਉਸ ਤੋਂ ਬਾਅਦ ਜਦੋਂ ਲਾਹੌਰ ਤੋਂ ਫੌਜ ਆਈ ਤੇ ਫਿਰ ਜੋ ਜਿਵੇਂ ਪਿੱਠ ਜੋੜ ਕੇ ਉਹਨਾਂ ਨੇ ਯੁੱਧ ਕੀਤਾ ਹੈ।
ਕਿਆ ਬਾਤ। ਹਾਂ ਹਾਂ ਹੂੰ ਕਿਆ ਬਾਤ।
ਜੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਇੱਥੇ ਇਕੱਠੇ ਹੋਏ ਨਾ, ਜਦੋਂ ਮੁਗਲ ਫੌਜ ਆਈ ਤੇ ਮਹਾਂਪੁਰਸ਼ ਕਹਿੰਦੇ ਪਹਿਲਾਂ ਦੋ ਦੋ ਜਾਣੇ ਆਓ ਤੁਸੀਂ।
ਹੂੰ
ਜਦੋਂ ਦੋ ਦੋ ਚੜਾਏ, ਦੋ ਦੋ ਇਹਨਾਂ ਨੇ ਵੱਢ ਦਿੱਤੇ, ਫਿਰ ਉਹਨਾਂ ਨੂੰ ਕਹਿਣ ਲੱਗੇ ਹੁਣ ਚਾਰ ਚਾਰ ਆਓ। ਤੇ ਫਿਰ ਬਾਅਦ ਦੇ ਵਿੱਚ ਜਦੋਂ ਚਾਰ ਚਾਰ ਵੀ ਝਟਕਾ ਦਿੱਤੇ, ਫਿਰ ਕਹਿੰਦੇ ਛੇ ਛੇ, ਮਤਲਬ ਸਾਰੇ ਕਹਿੰਦੇ ਇਕੱਠੇ ਹੀ ਆ ਜਾਓ। ਫਿਰ ਵੀ ਇੱਦਾਂ ਇਹ ਮਹਾਂਪੁਰਸ਼ਾਂ ਦੇ ਜਿਹੜੇ ਇਤਿਹਾਸ ਆ।
ਕਿਆ ਬਾਤ। On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਇਸ ਵਕਤ ਮੌਜੂਦ ਹਾਂ ਸਿੱਖ ਇਤਿਹਾਸ ਦੇ ਐਸੇ ਸਥਾਨ ਤੇ ਜਿੱਥੇ ਕਿ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਦਾ ਬੜਾ ਵੱਡਾ ਇਤਿਹਾਸ ਜੁੜਦਾ ਹੈ। ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਨੇ ਮੁਗਲਾਂ ਨਾਲ ਜੰਗ ਕੀਤੀ ਸੀਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਗੁਰਦੁਆਰਾ ਸਾਹਿਬ ਦੀਆਂ। ਉਹਨਾਂ ਦੀ ਯਾਦਗਾਰ ਜਿਹੜੀ ਹੈ ਕਿਸ ਤਰੀਕੇ ਨਾਲ ਇੱਥੇ ਬਣਾਈ ਗਈ ਹੈ। ਇਹ ਉਹ ਸਥਾਨ ਹੈ ਜਿੱਥੇ ਕਿ ਬਾਬਾ ਜੀ ਨੇ ਟੈਕਸ ਲਗਾਇਆ ਸੀਗਾ ਮੁਗਲਾਂ ਦੇ ਉੱਪਰ। ਗੁੱਸੇ ਦੇ ਵਿੱਚ ਆ ਕੇ ਉਹਨਾਂ ਕੋਲੋਂ ਟੈਕਸ ਲਿੱਤਾ ਜਾਂਦਾ ਸੀਗਾ, ਕਿਉਂਕਿ ਜਦੋਂ ਜੰਗਲ ਦੇ ਵਿੱਚ ਆਰਾਮ ਫਰਮਾਇਆ ਜਾ ਰਿਹਾ ਸੀਗਾ ਸਿੰਘਾਂ ਵੱਲੋਂ ਤੇ ਉੱਥੇ ਮੁਗਲ ਕਹਿੰਦੇ ਨੇ ਸਿੰਘ ਤੇ ਹੁਣ ਬਚੇ ਹੀ ਨਹੀਂ ਹੈ, ਸਿੰਘ ਹੁਣ ਨਹੀਂ ਬਚੇ, ਇੱਥੇ ਤਾਂ ਸਿਰਫ ਹੁਣ ਗਿੱਦੜ ਰਹਿੰਦੇ ਨੇ। ਇਸ ਗੱਲ ਦੇ ਕਾਰਨ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਗੁੱਸੇ ਦੇ ਵਿੱਚ ਆਏ ਤੇ ਫਿਰ ਮੁਗਲਾਂ ਦੇ ਨਾਲ ਜਿਹੜਾ ਉਹਨਾਂ ਨੇ ਮੁਕਾਬਲਾ ਵੀ ਕੀਤਾ ਸੀਗਾ। ਵੱਡਾ ਇਤਿਹਾਸ ਜੁੜਦਾ, ਲੇਕਿਨ ਸੰਖੇਪ ਦੇ ਵਿੱਚ ਇਸ ਦਾ ਇਤਿਹਾਸ ਜਾਣਾਂਗੇ ਕਿ ਕੀ ਇਤਿਹਾਸ ਜੁੜਦਾ। ਬਾਬਾ ਜੀ ਪਹਿਲਾਂ ਤੇ ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਪਹਿਲਾਂ ਤੇ ਬੜੀ ਕਰਮਾਂ ਵਾਲੀ ਥਾਂ, ਬੜਾ ਵੱਡਾ ਇਤਿਹਾਸ ਜੁੜਦਾ ਹੈ, ਸੰਗਤ ਬਹੁਤ ਦੇਖ ਰਹੀ ਹੈ ਇਸ ਵਕਤ। ਆਪਾਂ ਪਹਿਲਾਂ ਇਤਿਹਾਸ ਦੱਸਣਾ ਬਾਬਾ ਜੀ ਦਾ ਇਤਿਹਾਸ ਕੀ ਜੁੜਦਾ ਇੱਥੇ।
ਇਹ ਜਦੋਂ ਸਤਾਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਬਾਬਾ ਮਨੀ ਸਿੰਘ ਦੀ ਸ਼ਹੀਦੀ ਤੋਂ ਬਾਅਦ 'ਚ ਜਦੋਂ ਸਾਰੇ ਸਿੰਘ ਬਾਬੇ ਮਨੀ ਸਿੰਘ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਆਏ, ਤੇ ਤਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਵੀ ਇਹਨਾਂ ਬਾਬਾ ਦੀਪ ਸਿੰਘ ਜੀ ਦੇ ਨਾਲ ਸਨ।
ਹੂੰ
ਤੇ ਜਦੋਂ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਹੋ ਗਈ ਤੇ ਤਦੋਂ ਜਿਹੜੇ ਸਿੰਘ ਸਨ ਉਹ ਵੱਖ-ਵੱਖ ਥਾਵਾਂ ਤੇ ਖਿੱਲਰ ਗਏ, ਕਿਉਂਕਿ ਉਦੋਂ ਜਿਹੜਾ ਰਾਜ ਸੀ ਮੁਗਲਾਂ ਦਾ, ਤਦ ਕਰਕੇ ਜਦੋਂ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਫਿਰ ਇਸ ਸਥਾਨ ਤੇ, ਕਿਉਂਕਿ ਉਦੋਂ ਇਸ ਸਥਾਨ ਤੇ ਜੰਗਲ ਹੋਇਆ ਕਰਦਾ ਸੀ, ਇਹ ਇੱਥੇ ਜੰਗਲ ਦੇ ਵਿੱਚ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਬੈਠੇ ਸਨ।
ਹੂੰ
ਜਿਹੜੇ ਮੁਗਲ ਹਾਕਮ ਲੰਘ ਰਹੇ ਸਨ ਤੇ ਉਹਨਾਂ ਦੇ ਵਿੱਚ ਆਪਸ ਵਿੱਚ ਗੱਲਾਂ ਕਰਦੇ ਜਾ ਰਹੇ ਕਿ ਇਹ ਸਿੰਘ ਕਿੱਥੋਂ ਆਏ, ਬਾਬੇ ਬੋਤਾ ਸਿੰਘ, ਬਾਬੇ ਗਰਜਾ ਸਿੰਘ ਨੂੰ ਵੇਖ ਕੇ ਕਿ ਇਹ ਸਿੰਘ ਕਿੱਥੋਂ ਆਏ ਨੇ।
ਹੂੰ
ਤੇ ਤਦੋਂ ਜਿਹੜਾ ਨਾਲ ਦਾ ਮੁਗਲ ਸੀ ਉਹ ਕਹਿਣ ਲੱਗਾ ਇਹ ਤੇ ਕੋਈ ਗੀਦੀ ਫੌਜਾਂ ਨੇ, ਭਾਵ ਜਿਹੜੇ ਭੇਖ ਬਣਾ ਕੇ ਰਹਿੰਦੇ ਨੇ, ਇਹ ਇਹ ਸਿੰਘ ਨਹੀਂ।
ਹੂੰ ਹੂੰ ਹੂੰ
ਜਦੋਂ ਇਸ ਤਰ੍ਹਾਂ ਦੇ ਵਿਚਾਰ ਬਾਬੇ ਬੋਤਾ ਸਿੰਘ ਤੇ ਬਾਬੇ ਗਰਜਾ ਸਿੰਘ ਨੇ ਸੁਣੇ ਤੇ ਤਦੋਂ ਫਿਰ ਉਹ ਜੰਗਲ ਦੇ ਵਿੱਚੋਂ ਬਾਹਰ ਆ ਕੇ, ਕਿਉਂਕਿ ਇਹ ਰਸਤਾ ਹੋਇਆ ਕਰਦਾ ਸੀ ਇੱਧਰੋਂ ਲਾਹੌਰ ਤੋਂ ਦਿੱਲੀ ਵੱਲ ਨੂੰ ਰਸਤਾ ਹੋਇਆ ਕਰਦਾ ਸੀ, ਇਹ ਜਾਂਦਾ ਸੀ ਅਟਾਰੀ ਤੋਂ ਹੋ ਕਰਕੇ, ਤੇ ਆਣ ਕਰਕੇ ਜਦੋਂ ਉਹਨਾਂ ਨੇ ਇੱਥੇ ਫਿਰ ਰਸਤੇ ਦੇ ਵਿੱਚ ਟੈਕਸ ਲਗਾ ਦਿੱਤਾ, ਤਕਰੀਬਨ ਦਸ ਤੋਂ ਬਾਰਾਂ ਦਿਨ ਟੈਕਸ ਜਿਹੜਾ ਸੀ ਉਹ ਉਗਰਾਉਂਦੇ ਰਹੇ।
ਹੂੰ ਹੂੰ ਹੂੰ
ਤੇ ਤਦੋਂ ਫਿਰ ਇੱਕ ਜਿਹੜੀ ਚਿੱਠੀ ਸੀ ਉਹ ਬਾਬੇ ਬੋਤਾ ਸਿੰਘ ਨੇ, ਜੋ ਮੁਗਲ ਹਾਕਮ ਸੀ ਲਾਹੌਰ ਦਾ ਸੂਬਾ ਜਿਹੜਾ ਜ਼ਕਰੀਆ ਖਾਨ ਸੀ, ਉਸ ਨੂੰ ਲਿਖੀ। ਤਦੋਂ ਬਾਬਾ ਬੋਤਾ ਸਿੰਘ ਜੀ ਲਿਖਦੇ ਹਨ, ਕਹਿੰਦੇ ਚਿੱਠੀ ਲਿਖੇ ਸਿੰਘ ਬੋਤਾ, ਹੱਥ ਸੋ ਸੋਟਾ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀ ਭਾਬੋ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ।
ਹੂੰ
ਇਹ ਜਦੋਂ ਲਾਹੌਰ ਦੇ ਜ਼ਕਰੀਆ ਖਾਨ ਨੂੰ ਚਿੱਠੀ ਇਸ ਤਰ੍ਹਾਂ ਲਿਖ ਕੇ ਭੇਜੀ ਤੇ ਤਦੋਂ ਫਿਰ ਉਹਨੂੰ ਪੜ੍ਹ ਕਰਕੇ ਅੱਗ ਲੱਗ ਗਈ ਕਿ ਦੋ ਸਿੰਘ ਹੋ ਦੋ ਸਿੰਘਾਂ ਨੇ ਰਾਹ ਦੇ ਵਿੱਚ ਖਲੋ ਕੇ ਸਾਡੀ ਜਿਹੜੀ ਮੌਕੇ ਦੀ ਹਕੂਮਤ ਹੈ ਉਸ ਨੂੰ ਵੰਗਾਰ ਪਾਈ ਹੈ।
ਹੂੰ
ਤਦੋਂ ਫਿਰ ਲਾਹੌਰ ਤੋਂ ਜਦੋਂ ਜ਼ਕਰੀਆ ਖਾਨ ਨੇ ਜਿਹੜੀ ਫੌਜ ਸੀ ਉਸ ਇਸ ਸਥਾਨ ਤੇ ਭੇਜੀ, ਤੇ ਤਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਪਿੱਠ ਜੋੜ ਕੇ ਉਹਨਾਂ ਦਾ ਮੁਕਾਬਲਾ ਕੀਤਾ ਤੇ ਇਸ ਸਥਾਨ ਤੇ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਹੈ।
ਹੂੰ
ਤੇ ਇਹ ਹੁਣ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਜੋ ਤਰਨਤਾਰਨ ਵਾਲੇ ਹਨ, ਉਹ ਇਸ ਸਥਾਨ ਤੇ ਸੇਵਾ ਕਰਵਾ ਰਹੇ ਨੇ।
ਹੂੰ ਹੂੰ
ਉਹਨਾਂ ਨੇ ਬੱਚਿਆਂ ਵਾਸਤੇ ਪਿੱਛੇ ਅਕੈਡਮੀ, ਗੁਰੂ ਨਾਨਕ ਦੇਵ ਅਕੈਡਮੀ, ਹੁਣ ਚੈਰੀਟੇਬਲ ਹੋਸ ਚੈਰੀਟੇਬਲ ਜਿਹੜਾ ਹੋਸਪਿਟਲ ਹੈ ਉਹ ਵੀ ਬਣਾ ਰਹੇ ਹਨ।
ਹੂੰ ਬੜਾ ਖੂਬਸੂਰਤ ਬਣਾਇਆ ਬਾਬਾ ਜੀ। ਜੇਕਰ ਗੱਲ ਕਰੀਏ, ਅੰਦਰ ਚਲੀਏ, ਜਿਹੜੀਆਂ ਇਸ ਵਕਤ ਆਪਾਂ ਦੇਖਦੇ ਹਾਂ ਜਿਸ ਤਰੀਕੇ ਨਾਲ ਇੱਥੇ ਨਿਰਮਾਣ ਕੀਤਾ ਗਿਆ, ਨਾਲ ਨਾਲ ਦੱਸਣਾ ਜ਼ਰੂਰ ਹੈ ਆਪਾਂ। ਸੋ ਬਿਲਕੁਲ ਸੰਗਤ ਤਸਵੀਰਾਂ ਜਿਹੜੀਆਂ ਦੇਖ ਸਕਦੀ ਹੈ ਕਿ ਕਿੰਨੀ ਖੂਬਸੂਰਤੀ ਨਾਲ ਇੱਥੇ ਜਿਹੜਾ ਬਣਾਇਆ ਗਿਆ।
ਹਾਂਜੀ
ਬਾਬਾ ਜੀ, ਨਾਲ ਨਾਲ ਜਿਹੜੀਆਂ ਤਸਵੀਰਾਂ ਨੇ ਜਿਸ ਤਰੀਕੇ ਨਾਲ ਬਣੀਆਂ ਨੇ, ਥੋੜਾ ਥੋੜਾ ਇਸ ਦੇ ਬਾਰੇ ਦਰਸਾਉਂਦੇ ਜਾਣਾ ਆਪਾਂ ਸੰਗਤ ਨੂੰ।
ਹਾਂਜੀ, ਆਹ ਵੇਖੋ, ਜਿਵੇਂ ਆਹ ਜਿਵੇਂ ਰਾਹ ਦੇ ਵਿੱਚੋਂ ਮੁਗਲ ਹਕਾਮ ਜਿਹੜੇ ਲੰਘ ਰਹੇ ਸਨ ਤੇ ਤਦੋਂ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਟੈਕਸ ਮੰਗਦੇ ਹੋਏ ਤੇ ਇਹ ਟੈਕਸ ਭਰਦੇ ਹੋਏ ਝੁੱਕ ਕਰਕੇ, ਕਿਉਂਕਿ ਹੱਥ ਦੇ ਵਿੱਚ ਨਹੀਂ ਸੀ, ਉਹ ਕਹਿੰਦੇ ਥੱਲੇ, ਨਾਲੇ ਨੱਕ ਨਾਲ ਲਕੀਰਾਂ ਕਢਾਉਂਦੇ ਸੀ, ਨਾਲੇ ਕਹਿੰਦੇ ਵੀ ਠਾਂ ਹੋ ਗਏ ਤੇ ਇੱਥੇ ਰੱਖੋ।
ਹੂੰ ਹੂੰ ਆ ਜਾਓ। ਹੂੰ ਹੂੰ ਅੱਛਾ ਜੀ, ਕੀ ਬਾਤ ਹੈ।
ਇਸ ਤਰ੍ਹਾਂ ਫਿਰ ਇਹ ਜਿਹੜੀ ਤਸਵੀਰ।
ਸ਼ਾਇਦ ਇਸੇ ਕਰਕੇ ਗੀਤ ਵੀ ਬਣਦਾ ਕਿ ਬਾਬਾ ਬੋਤਾ ਤੇ ਬਾਬਾ ਗਰਜਾ ਮੁਗਲੇ ਪੜ੍ਹਨੇ ਪਏ ਆ, ਸ਼ਾਇਦ ਮੁਗਲੇ ਪੜ੍ਹਨੇ ਪਾਉਣਗੇ ਤਸਵੀਰਾਂ ਨੇ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਆਹ ਵੇਖ ਸਕਦੇ ਤੁਸੀਂ ਵੀ ਉਹ ਇਤਿਹਾਸ ਦੇ ਵਿੱਚ ਵੀ ਆਉਂਦਾ ਹੈ ਕਿ ਜ਼ਰੂਰ ਜੀ, ਇਹ ਇਤਿਹਾਸ ਦੇ ਵਿੱਚ ਵੀ ਆਉਂਦਾ ਕਿ ਜੋ ਥੱਲੇ ਪੈਸਾ ਰਖਾਉਂਦੇ ਸਨ, ਸਿਰ 'ਚ, ਨਾਲੇ ਉਹਨਾਂ ਦਾ ਸਿਰ ਝੁਕਦਾ ਸੀ ਤੇ ਨਾਲੇ ਲੱਕ ਨਾਲ ਲਕੀਰਾਂ ਕਢਾਇਆ ਕਰਦੇ ਸਨ।
ਕੀ ਬਾਤ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਠੀਕ ਹੈ। ਹੂੰ ਕੀ ਬਾਤ,
ਤੇ ਇਹ ਉਸ ਤੋਂ ਬਾਅਦ ਜਦੋਂ ਲਾਹੌਰ ਤੋਂ ਫੌਜ ਆਈ ਤੇ ਫਿਰ ਜੋ ਜਿਵੇਂ ਪਿੱਠ ਜੋੜ ਕੇ ਉਹਨਾਂ ਨੇ ਯੁੱਧ ਕੀਤਾ ਹੈ।
ਕੀ ਬਾਤ। ਆ ਆ ਤਸਵੀਰ ਹੂੰ ਕੀ ਬਾਤ,
ਇਹਨਾਂ ਸੰਗਤਾਂ ਦੇ ਜੋ ਸੰਗਤਾਂ ਦੇ ਦ੍ਰਿਸ਼ ਵਾਸਤੇ ਜੋ ਮਹਾਂਪੁਰਸ਼ਾਂ ਨੇ ਇਹ ਜਿਹੜੀ ਇਹ ਦ੍ਰਿਸ਼ ਵਿਖਾਇਆ ਵਾ ਇੱਕ ਕਿ ਕਿਸ ਤਰ੍ਹਾਂ ਉਸ ਵੇਲੇ ਮਾਹੌਲ ਸੀ।
ਕੀ ਬਾਤ ਹੈ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਮੁਕਾਬਲਾ ਕੀਤਾ ਗਿਆ ਸੀਗਾ। ਸ਼ਾਇਦ ਇਸੇ ਕਰਕੇ ਅਸੀਂ ਸੂਰਮੇ ਕਹਿੰਦੇ ਹਾਂ, ਸ਼ਾਇਦ ਇਸੇ ਕਰਕੇ ਕਿ ਐਡੀ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਉਹ ਸੀਸ ਝੁਕਾਉਂਦੀ ਹੈ। ਉਹ ਵੀ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਟੈਕਸ ਦੀ ਵਸੂਲੀ ਕੀਤੀ ਜਾਂਦੀ ਸੀਗੀ। ਬੜਾ ਵਧੀਆ ਇਤਿਹਾਸ ਹੈ, ਬੜਾ ਵੱਡਾ ਇਤਿਹਾਸ ਹੈ। ਤੇ ਬਾਬਾ ਜੀ, ਸੰਗਤ ਬਹੁਤ ਦੇਖ ਰਹੀ ਹੈ, ਨੌਜਵਾਨ ਪੀੜ੍ਹੀ ਵੀ ਦੇਖਦੀ ਹੈ।
ਹਾਂਜੀ
ਅੱਜ ਕੱਲ੍ਹ ਸੰਗਤ ਜ਼ਰੂਰ ਆਪਾਂ ਦੇਖਦੇ ਹਾਂ, ਆਉਂਦੀ ਹੈ, ਨਤਮਸਤਕ ਹੁੰਦੀ ਹੈ ਦਰ ਤੇ, ਲੇਕਿਨ ਇਤਿਹਾਸ ਕਿਤੇ ਨਾ ਕਿਤੇ ਜਿਹੜਾ ਆਪਾਂ ਭੁੱਲਦੇ ਜਾ ਰਹੇ ਹਾਂ।
ਹਾਂਜੀ ਹਾਂਜੀ
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਜੀ, ਵੇਖੋ, ਸੁਨੇਹਾ ਤੇ ਇਹੋ ਹੀ ਆ ਕਿ ਜਿਹੜੇ ਸਾਡੇ ਪੁਰਾਤਨ ਇਤਿਹਾਸ ਨੇ, ਕਿਉਂਕਿ ਵੇਖੋ ਜੇ ਆਪਣੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਸ਼ਹੀਦੀ ਦਿੱਤੀ ਆ ਦੋ ਜਾਣਿਆਂ ਰਲ ਕੇ, ਤੇ ਇਸ ਤੇ ਇਸ ਇਤਿਹਾਸ ਨੂੰ ਸੁਣ ਕੇ ਹੀ ਜਦੋਂ ਇੰਦਰਾ ਤੋਂ ਬਦਲਾ ਲਿਆ ਗਿਆ, ਉਦੋਂ ਵੀ ਦੋ ਸਿੰਘ ਸਨ।
ਹੂੰ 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 ਹੂੰ
ਤੇ ਕਾਫੀ ਮਤਲਬ ਇਤਿਹਾਸ ਦੇ ਵਿੱਚ ਇਕੱਲੇ ਇਕੱਲੇ ਸਿੰਘ ਕਿਸੇ ਵੇਲੇ ਜਿਵੇਂ ਲੰਡਨ ਦੇ ਵਿੱਚ ਜਾ ਕਰਕੇ ਉਹ ਵੀ ਇਹਨਾਂ ਬਜ਼ੁਰਗਾਂ ਦਾ ਇਤਿਹਾਸ ਸੁਣਿਆ ਜਦੋਂ, ਤੇ ਇਸ ਕਰਕੇ ਮੇਰਾ ਸੁਨੇਹਾ ਉਹ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਜਦੋਂ ਇਤਿਹਾਸ ਪੜ੍ਹਦੀ ਆ, ਕਿਸੇ ਵੇਲੇ ਆਪਾਂ ਕਹਿ ਦਿੰਦੇ ਕਿ ਇਕੱਲਾ ਬੰਦਾ ਉੱਥੇ ਕੀ ਕਰ ਲੂਗਾ ਜਾਂ ਅਸੀਂ ਦੋ ਜਾਣੇ ਉੱਥੇ ਕੀ ਕਰ ਲੈਂਦੇ, ਤੇ ਮਹਾਂਪੁਰਸ਼ਾਂ ਦੇ ਇਤਿਹਾਸ ਨੂੰ ਅਸੀਂ ਜਦੋਂ ਪੜ੍ਹਦੇ ਹਾਂ, ਸੁਣਦੇ ਹਾਂ, ਵੇਖਦੇ ਹਾਂ, ਇਹ ਦ੍ਰਿਸ਼ ਜਿਹੜੇ ਮਹਾਂਪੁਰਸ਼ਾਂ ਨੇ ਬਣਾਏ ਆ, ਫਿਰ ਉਤਸ਼ਾਹ ਆਉਂਦਾ ਮਨ ਦੇ ਵਿੱਚ।
ਹੂੰ ਤੇ ਬਾਬਾ ਜੀ, ਕਿੱਥੇ ਮੈਨੂੰ ਗੱਲ ਯਾਦ ਆਈ, ਕਹਿੰਦੇ ਜਦੋਂ ਅੰਗਰੇਜ਼ ਆਏ ਸੀ ਨਾ ਇੱਥੇ ਭਾਰਤ ਦੇ ਵਿੱਚ, ਤੇ ਉਦੋਂ ਵੀ ਗੱਲਾਂ ਬਾਤਾਂ ਹੋਈਆਂ ਤੇ ਅੰਗਰੇਜ਼ ਕਹਿਣ ਲੱਗੇ ਕਿ ਮਾੜੀ ਮਾੜੀ ਗੱਲ ਤੇ ਜਿਹੜੇ ਭਾਰਤੀ ਨੇ, ਜਿਹੜੇ ਇੱਥੇ ਸਿੰਘ ਨੇ, ਇੱਦਾਂ ਗੁੱਸੇ 'ਚ ਆ ਜਾਂਦੇ, ਰੋਸ਼ 'ਚ ਆ ਜਾਂਦੇ ਆ, ਇਹਨਾਂ ਦੇ ਵਿੱਚ ਇੰਨੀ ਚੜ੍ਹਦੀ ਕਲਾ ਕਿੱਦਾਂ? ਤੇ ਉਦੋਂ ਫਿਰ ਕੁਛ ਇੱਥੋਂ ਦੇ ਲੋਕਾਂ ਨੇ ਗੱਲਬਾਤ ਕੀਤੀ, ਦੱਸਿਆ ਕਿ ਇਹ ਲੋਕ ਤਾਂ ਇੰਨੀ ਚੜ੍ਹਦੀ ਕਲਾ ਦੇ ਵਿੱਚ ਨੇ ਕਿਉਂਕਿ ਇਤਿਹਾਸ ਪੜ੍ਹਦੇ ਨੇ ਆਪਣਾ, ਇਹ ਆਪਣੇ ਬਜ਼ੁਰਗਾਂ ਦਾ, ਆਪਣੇ ਜਿਹੜੇ ਵੱਡਿਆਂ ਦਾ ਇਤਿਹਾਸ ਪੜ੍ਹਦੇ ਆ।
ਬਿਲਕੁਲ ਜੀ ਬਿਲਕੁਲ
ਤੋਂ ਇਸ ਤਰੀਕੇ ਦੀਆਂ ਕੁਰਬਾਨੀਆਂ, ਚਾਹੇ ਜਿਸ ਤਰੀਕੇ ਦੀਆਂ ਸ਼ਹੀਦੀਆਂ ਹੋਈਆਂ, ਬਹੁਤ ਵੱਡੀ ਸ਼ਹੀਦੀਆਂ ਨੇ, ਗਿਣਤੀ ਨਹੀਂ ਹੈ ਕੋਈ।
ਬਿਲਕੁਲ।
ਤੇ ਕਹਿੰਦੇ ਇਸ ਤਰੀਕੇ ਦਾ ਜੋ ਇਤਿਹਾਸ ਪੜ੍ਹਦੇ ਸੀਗੇ ਤੇ ਖੂਨ ਉਬਾਲੇ ਮਾਰਦਾ ਸੀਗਾ ਤੇ ਕਿਸੇ ਦੀ ਗੱਲ ਨਹੀਂ ਸੀ ਸਹਿੰਦੇ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਇਸੇ ਕਰਕੇ ਮਾਝੇ ਦੇ ਮਝੈਲ ਵੀ ਕਹਿੰਦੇ ਆ ਕਿ ਇਹ ਤੇ ਵੈਸੇ ਹੀ ਬੜੀ ਚੜ੍ਹਦੀ ਕਲਾ ਇੱਥੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਇਸੇ ਕਰਕੇ ਹੀ ਹੈ ਜੀ। ਵੇਖੋ ਜੇ ਹੁਣ ਇਹਨਾਂ ਦੋਵਾਂ ਸਿੰਘਾਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਇਤਿਹਾਸ ਪੜ੍ਹਨ ਕਰਕੇ ਹੀ ਹੁਣ ਆਪਾਂ ਜੇ ਇਕੱਲੇ ਵੀ ਕਿਤੇ ਅੜਨਾ ਪੈ ਜੇ ਤੇ ਅੜ ਜਾਂਗੇ, ਕਿਉਂਕਿ ਸਾਡੇ ਦੋ ਅੜ ਗਏ ਤੇ ਜੇ ਮੰਨ ਲਓ ਅਸੀਂ ਦਸ ਜਾਣੇ ਆ ਤੇ
ਹੂੰ ਤੇ ਵੈਸੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਸਵਾ ਲੱਖ ਸੇ ਇੱਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ, ਤੇ ਇਹ ਜਿਸ ਤਰੀਕੇ ਦਾ ਫਿਰ ਉਹੀ।
ਬਿਲਕੁਲ ਜੀ, ਆਹ ਵੇਖ ਸਕਦੇ ਤੁਸੀਂ ਜਦੋਂ ਇਤਿਹਾਸ ਦੇ ਵਿੱਚ ਇਹ ਪੁਰਾਤਨ ਆਉਂਦਾ ਵੀ ਹੈ ਕਿ ਜੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਇੱਥੇ ਇਕੱਠੇ ਹੋਏ ਨਾ, ਜਦੋਂ ਮੁਗਲ ਫੌਜ ਆਈ ਤੇ ਮਹਾਂਪੁਰਸ਼ ਕਹਿੰਦੇ ਪਹਿਲਾਂ ਦੋ ਦੋ ਜਾਣੇ ਆਓ ਤੁਸੀਂ, ਇੱਕ ਨਾਲ ਦੋ ਦੋ ਜਾਣੇ ਆਓ।
ਹੂੰ ਹੂੰ
ਜਦੋਂ ਦੋ ਦੋ ਚੜਾਏ, ਦੋ ਦੋ ਇਹਨਾਂ ਨੇ ਵੱਢ ਦਿੱਤੇ, ਫਿਰ ਉਹਨਾਂ ਨੂੰ ਕਹਿਣ ਲੱਗੇ ਹੁਣ ਚਾਰ ਚਾਰ ਆਓ।
ਅੱਛਾ,
ਤੇ ਫਿਰ ਬਾਅਦ ਦੇ ਵਿੱਚ ਜਦੋਂ ਚਾਰ ਚਾਰ ਵੀ ਝਟਕਾ ਦਿੱਤੇ, ਫਿਰ ਕਹਿੰਦੇ ਛੇ ਛੇ, ਮਤਲਬ ਸਾਰੇ ਕਹਿੰਦੇ ਇਕੱਠੇ ਹੀ ਆ ਜਾਓ। ਫਿਰ ਵੀ ਇੱਦਾਂ ਇਹ ਮਹਾਂਪੁਰਸ਼ਾਂ ਦੇ ਜਿਹੜੇ ਇਤਿਹਾਸ ਆ, ਉਹਨਾਂ ਤੋਂ ਜਾਣੂ ਹੋ ਕਰਕੇ, ਉਹਨਾਂ ਨੂੰ ਪੜ੍ਹ ਕਰਕੇ, ਜਿਹੜੇ ਸਾਡੇ ਪੁਰਾਤਨ ਆ, ਜਿਨ੍ਹਾਂ ਨੇ ਇਹ ਦੇਸ਼ ਆਜ਼ਾਦ ਕਰਾਇਆ ਵਾ, ਉਹਨਾਂ ਨੇ ਵੀ ਇਹਨਾਂ ਪੁਰਾਣਿਆਂ ਦਾ ਇਤਿਹਾਸ ਬਜ਼ੁਰਗਾਂ ਦਾ ਸੁਣਿਆ।
ਕਿਆ ਬਾਤ, ਕਿਆ ਬਾਤ, ਇਤਿਹਾਸ ਪੜ੍ਹਿਆ, ਕਿਆ ਬਾਤ ਹੈ।
ਜਿਵੇਂ ਸਤਿਗੁਰੂ ਨੇ ਦਸ ਲੱਖ ਫੌਜ ਨਾਲ ਟਾਕਰਾ ਲਿਆ, ਤੇ ਉਹ ਮਤਲਬ ਵੀ ਜੋ ਸਤਿਗੁਰੂ ਨੇ ਕਰਕੇ ਵਿਖਾਇਆ ਏ, ਤੇ ਸਤਿਗੁਰੂ ਦੀ ਬਾਣੀ ਪੜ੍ਹ ਕਰਕੇ ਉਹ ਆਪਣੇ ਅੰਦਰ ਉਹ ਜੋਤ ਨੂੰ ਪ੍ਰਗਟ ਕਰਕੇ, ਤੇ ਇਹਨਾਂ ਮਹਾਂਪੁਰਸ਼ਾਂ ਨੇ ਵੀ ਉਹੀ ਜਿਹੜਾ ਇਹ ਦ੍ਰਿਸ਼ ਸਾਡੇ ਸੰਸਾਰ ਦੇ ਵਿੱਚ ਪੈਦਾ ਕੀਤਾ।
ਹੂੰ ਹੂੰ ਕਿਆ ਬਾਤ ਹੈ, ਬੜੀ ਵੱਡੀ ਗੱਲ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸੰਗਤ ਨੇ ਇਤਿਹਾਸ ਦਾ ਜਾਣੂ ਕਰਾਉਣ ਲਈ। ਸੋ ਬੜਾ ਵੱਡਾ ਇਤਿਹਾਸ ਜੁੜਦਾ ਹੈ, ਕਿਉਂਕਿ ਕਹਿੰਦੇ ਗੱਲਾਂ ਹੋਈਆਂ ਸੀਗੀਆਂ ਜਦੋਂ ਪੁਰਾਣੇ ਵੇਲੇ, ਤੇ ਜਦੋਂ ਅੰਗਰੇਜ਼ ਆਏ ਸੀਗੇ ਉਹ ਇਹੀ ਗੱਲਾਂ ਕਰਦੇ ਸੀਗੇ ਕਿ ਭਾਰਤੀਆਂ ਦੇ ਵਿੱਚ, ਇਹਨਾਂ ਸਿੰਘਾਂ ਦੇ ਵਿੱਚ ਹੈ ਕਿ ਜਿਹੜਾ ਸਿਰ ਦੇਣ ਲਈ ਤਿਆਰ ਹੋ ਜਾਂਦੇ ਆ, ਲੇਕਿਨ ਜੇਕਰ ਇਹਨਾਂ ਕੋਲੋਂ ਮੁਗਲ ਵੀ ਆਏ ਸੀਗੇ, ਦਸਤਾਰ ਮੰਗੀ, ਦਸਤਾਰ ਨਹੀਂ ਦਿੱਤੀ, ਧਰਮ ਨਹੀਂ ਕਹਿੰਦੇ ਅਸੀਂ ਛੱਡਣਾ, ਹੋਰ ਜੋ ਮਰਜ਼ੀ ਹੁੰਦਾ ਹੋ ਜੇ ਅਸੀਂ ਸਹਿਣ ਨੂੰ ਤਿਆਰ ਹਾਂ। ਸੋ ਬੜਾ ਚੜ੍ਹਦੀ ਕਲਾ ਵਾਲਾ ਇਤਿਹਾਸ ਹੈ, ਜ਼ਰੂਰ ਸੰਗਤ ਨੂੰ ਬੜਾ ਵਧੀਆ ਸੁਨੇਹਾ ਤੁਸੀਂ ਦੇਖ ਸਕਦੇ ਹੋ ਕਿੱਡਾ ਵਧੀਆ ਸੁਨੇਹਾ। ਬਾਬਾ ਜੀ ਜਗ੍ਹਾ ਕਿਹੜੀ ਹੈ, ਜੇਕਰ ਆਉਂਦੀ ਜਾਂਦੀ ਸੰਗਤ ਨੇ ਇੱਥੇ ਦਰਸ਼ਨ ਕਰਨੇ ਨੇ, ਉਹਨਾਂ ਨੂੰ ਆਪਾਂ ਜ਼ਰੂਰ ਜਗ੍ਹਾ ਦੱਸ ਦਈਏ, ਸਥਾਨ ਕਿਹੜਾ?
ਇਹ ਜ਼ਰੂਰ ਜੀ, ਇਹ ਤਰਨਤਾਰਨ ਤੋਂ ਬਾਬਾ ਬੁੱਢਾ ਸਾਹਿਬ ਜੀ ਰੋਡ ਰਸਤੇ ਦੇ ਵਿੱਚ ਜਿਹੜਾ ਨੂਰ ਦੀ ਪਿੰਡ ਦੇ ਵਿੱਚ ਇਹ ਪੈਂਦਾ ਹੈ, ਤੇ ਨੂਰ ਦੀ ਤੇ ਕੈਰੋਵਾਲ ਦੇ ਤਕਰੀਬਨ ਸੈਂਟਰ ਦੇ ਦੇ ਵਿੱਚ ਇਹ ਜਿਹੜਾ ਸਥਾਨ ਹੈ, ਇਹ ਮਹਾਂਪੁਰਸ਼ਾਂ ਦਾ ਇੱਥੇ ਸਥਾਨ ਸਥਿਤ ਹੈ।
ਹੂੰ ਹੂੰ ਕਿਆ ਬਾਤ, ਕਿਆ ਬਾਤ,
ਤੇ ਜ਼ਰੂਰ ਜਿੰਨੀ ਵੀ ਸੰਗਤ ਆਉਂਦੀ ਜਾਂਦੀ ਹੈ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਮਹਾਂਪੁਰਸ਼ਾਂ ਦੇ ਇਤਿਹਾਸ ਨੂੰ ਜਿਹੜੇ ਜਿੱਥੇ ਉਹਨਾਂ ਨੇ ਇਹ ਵਰਤਾਰੇ ਵਰਤਾਏ ਨੇ, ਜਿੰਨਾ ਉਹਨਾਂ ਦੇ ਚਰਨ ਪਏ, ਖੂਨ ਡੁੱਲ੍ਹਾ ਹੈ ਜਿਸ ਜਗ੍ਹਾ ਦੇ ਉੱਤੇ, ਜ਼ਰੂਰ ਦਰਸ਼ਨ ਕਰਕੇ ਜਾਓ।
ਚਰਨ ਪਏ ਜਿੱਥੇ ਉਹਨਾਂ ਦੇ,
ਕੇਵਲ ਦਰਸ਼ਨ ਨਹੀਂ, ਇਤਿਹਾਸ ਪੜ੍ਹ ਕਰਕੇ ਆਪਣੇ ਜੀਵਨ ਦੇ ਵਿੱਚ ਕਮਾਈ ਵੀ ਕਰੋ ਉਸ ਦੀ।
ਕਿਆ ਬਾਤ, ਧੰਨਵਾਦ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ।
ਸੋ ਬਿਲਕੁਲ ਬੜਾ ਵੱਡਾ ਇਤਿਹਾਸ ਹੈ, ਜੁੜਨਾ ਚਾਹੀਦਾ ਆਪਣੇ ਇਤਿਹਾਸ ਨਾਲ, ਕਦੀ ਭੁੱਲਣਾ ਨਹੀਂ ਚਾਹੀਦਾ ਜਿਸ ਤਰੀਕੇ ਦੀਆਂ ਕੁਰਬਾਨੀਆਂ ਹੋਈਆਂ ਨੇ। ਸੋ ਅਜਿਹੀਆਂ ਹੋਰ ਇਤਿਹਾਸਕ ਕਹਾਣੀਆਂ ਲੈ ਕੇ ਤੁਹਾਡੇ ਨਾਲ ਰੂਬਰੂ ਜ਼ਰੂਰ ਹੁੰਦੇ ਰਵਾਂਗੇ। ਤੁਸੀਂ ਦੇਖਦੇ ਰਹੋ on air, ਮੈਂ ਹਾਂ ਦਾਨਿਸ਼ ਗੁਪਤਾ, ਧੰਨਵਾਦ।